ਬੋਲ ਹੁਣ, ਬੋਲ, ਬੋਲੋ।
ਫੋਨ ਕਰ ਜਿਹਨੂੰ।
ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ। ਜਿੱਦਾਂ ਪਹਿਲਾਂ, ਇੱਕ ਮਿੰਟ ਯਾਰ, ਓ ਇੱਕ ਮਿੰਟ।
ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਵੀਡੀਓ ਬਣਾ ਦੋ।
ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ, ਬੋਲੋ।
ਤੂੰ ਕੌਣ ਹੈ? ਇੱਕ ਮਿੰਟ ਠਹਿਰੋ ਬਾਈ, ਤੂੰ ਕੌਣ ਹੈ? ਕਿੱਥੋਂ ਆਇਆ?
ਤੂੰ ਬੋਲ।
ਤੂੰ ਕੌਣ ਹੈ?
ਹਾਂ, ਭੈਣ ਦਾ ਹੋਰ ਦਿਮਾਗ ਖਰਾਬ ਆ।
ਬਾਹਰ ਚਲਾ, ਬਾਹਰ।
ਇੱਕ ਮਿੰਟ, ਬੋਲ ਬੋਲ ਬੋਲ, ਜਲਦੀ ਬੋਲ, ਹੋਰ ਬੋਲ, ਕੀ ਬੋਲਣਾ ਬੋਲ।
ਤੂੰ ਚੱਲ ਜਾ,
ਖੜ ਜਾ, ਖੜ ਜਾ। ਬੋਲੋ।
ਮੈਂ ਡੀਐਸਪੀ ਨੂੰ ਕਾਲ ਕਰ।
ਕਰ ਦੇ ਯਾਰ, ਡੀਜੀਪੀ ਨੂੰ ਕਾਲ ਕਰ ਤੂੰ। ਤੂੰ ਕੀ, ਤੂੰ ਕੌਣ ਆ?
ਤੂੰ ਕੌਣ ਹੈ?
ਓਏ ਕੌਣ ਹੈ ਯਾਰ? ਮੇਰੇ ਕੋਲ ਛਿੱਤਰ ਨਾ ਖਾ ਲੈ।
ਇੱਕ ਮਿੰਟ, ਇੱਕ ਮਿੰਟ, ਇਧਰ ਆਓ, ਇਧਰ ਆਓ।
ਆਰਾਮ ਨਾਲ।
ਇੱਕ ਮਿੰਟ,
ਇੱਧਰ ਆ, ਇੱਧਰ ਆ ਕੇ ਗੱਲ ਕਰ, ਇੱਧਰ ਆ ਕੇ, ਇੱਧਰ ਆ।
ਕਿਉਂ ਇੱਧਰ ਆ ਗਿਆ ਯਾਰ? ਚੋਰ ਹੈ ਹੀ ਤੂੰ, ਭੈਣ ਰੋਹ ਦੱਸਣ ਡਿਆ ਵਾ ਹੈਂ?
ਹੱਥ ਲਾ।
ਤੂੰ ਹੱਥ ਤੂੰ ਹੱਥ ਤੂੰ ਹੱਥ ਲਾ ਕੇ ਦੱਸ, ਤੂੰ ਹੱਥ ਲਾ ਕੇ ਦੱਸ। ਇੱਕ ਇੱਕ ਵਾਰੀ ਇਦਾਂ ਕਰਕੇ ਦੱਸ ਦੇ, ਹੱਥ ਲਾ ਕੇ ਦੱਸ, ਫਿਰ ਮੈਂ ਦੱਸਦਾ ਤੈਨੂੰ।
ਇੱਕ ਮਿੰਟ ਠਹਿਰ।
ਹੱਥ ਲਾ ਕੇ ਦੱਸ।
ਠਹਿਰ ਜਾ ਤੂੰ।
ਹਾਂ ਹਾਂ, ਕੋਈ ਗੱਲ ਨੀ।
ਹੱਥ ਲਾ।
ਚੱਲ ਦੱਸ।
ਤੂੰ ਹੱਥ ਲਾ।
ਬੋਲ ਬੋਲ।
ਤੂੰ ਆਇਆ ਕੀ ਲੈਣ ਇੱਥੇ? ਤੂੰ ਕੀ ਲੈਣਾ ਇੱਥੇ?
ਤੈਨੂੰ ਮੈਂ ਦੱਸਦਾ ਕੀ ਲੈਣਾ ਆ, ਤੈਨੂੰ ਮੈਂ ਦੱਸਦਾ, ਤੈਨੂੰ ਮੈਂ ਦੱਸਦਾ।
ਇੱਥੇ ਦੱਸ ਕੀ ਲੈਣਾ?
ਤੈਨੂੰ ਮੈਂ ਦੱਸਦਾ ਕੀ ਲੈਣਾ।
ਫਿਰ ਕਰ, ਕੋਈ ਗੱਲ ਨਹੀਂ।
ਤੈਨੂੰ ਮੈਂ ਦੱਸਦਾ ਕੀ ਲੈਣਾ।
ਕੋਈ ਗੱਲ ਨਹੀਂ, ਦੱਸ ਕੀ ਲੈਣਾ ਤੂੰ ਇੱਥੇ? ਜਾ ਲੈ ਜੋ ਲੈਣਾ ਲੈ ਆ। ਲੈਣਾ ਕੁਛ? ਤੂੰ ਹੱਥ ਲਾ, ਆ ਜਾ, ਕੁਛ ਲੈਣਾ ਆ ਜਾ ਬਾਹਰ।
ਓਏ ਇੱਧਰ ਆ ਯਾਰ, ਹੈਲੋ, ਕਿੱਥੇ ਜਾਣ ਡਿਆ ਭਲੀ?
ਬਿਲਕੁਲ ਵੀਰ, ਇੱਥੇ ਕਰ, ਬਿਲਕੁਲ ਵੀਰ, ਇੱਥੇ ਕਰ।
ਕਿੱਥੇ ਜਾਣ ਡਿਆ ਤੂੰ?
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਇੱਧਰ ਆ ਜਾ, ਇੱਧਰ ਆ ਜਾ।
ਤੂੰ ਬਾਹਰ ਆ ਜਾ।
ਕਿਉਂ?
ਤੂੰ ਹੀ ਕਰਕੇ ਗੱਲ ਕਰੂੰਗਾ। ਤੂੰ ਹੱਥ ਲਾ ਪਹਿਲਾਂ, ਤੂੰ ਤਾਂ ਹੱਥ ਲਾ, ਤੈਨੂੰ ਪਤਾ ਨਹੀਂ ਕੌਣ ਹੈ ਆਪਾਂ।
ਮੈਂ ਨਹੀਂ ਜਾਣਦਾ ਤੈਨੂੰ ਯਾਰ।
ਤੂੰ ਕੌਣ ਹੈ?
ਤੂੰ ਕੌਣ ਆ?
ਤੂੰ ਤਾਂ ਰੋਲ ਤੇਰੀ ਮਾਂ ਦੀ।
ਤੇਰੀ ਭੈਣ।
ਓਏ ਓਏ ਓਏ, ਹੈਲੋ, ਹੱਥ ਕਿੱਦਾਂ ਚੁੱਕਿਆ ਓਏ? ਓਏ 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 ਓਏ।
ਜੀ, ਇਹਦੇ ਵਿੱਚ ਇਸ ਤਰ੍ਹਾਂ ਸੀ ਕਿ ਸਾਨੂੰ ਅ, ਇੱਕ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਕਿ ਇੱਥੇ ਇੱਕ ਅਰੀਨਾ ਗੁਲਸ਼ਨ ਨਾਮ ਦਾ ਮੈਰਿਜ ਪੈਲੇਸ ਹੈ, ਉੱਥੇ ਅ, ਕੋਈ ਫੰਕਸ਼ਨ ਚੱਲ ਰਿਹਾ। ਤਕਰੀਬਨ ਇੱਕ ਵੱਜ ਕੇ ਬਵੰਜਾ ਮਿੰਟ ਤੇ ਸਾਡੇ ਕੋਲ ਇੱਕ ਸੌ ਬਾਰਾਂ ਤੇ ਕਾਲ ਆਈ ਹੈ ਕਿ ਉੱਥੇ ਡੀਜੇ ਚੱਲ ਰਿਹਾ, ਤੇ ਉਹ ਕੰਪਲੇਂਟ ਵੀ ਉਹਦੇ ਲਾਗੇ ਜਿਹੜੇ ਨੇਬਰ ਸੀ ਉਹਨਾਂ ਨੇ ਦਿੱਤੀ ਹੈ ਕਿ ਉਸ ਕਾਰਨ ਉੱਥੇ ਡਿਸਟਰਬੈਂਸ ਕ੍ਰੀਏਟ ਹੋ ਰਹੀ ਹੈ। ਵੈਸੇ ਵੀ ਜਿਹੜੇ ਮਾਨਯੋਗ ਡੀਸੀ ਸਾਹਿਬ ਦੇ ਆਦੇਸ਼ ਹੈ, ਉਹਦੇ ਵਿੱਚ ਲੇਟ ਨਾਈਟ ਆਪਾਂ ਜਿਹੜਾ ਮਿਊਜ਼ਿਕ ਇਸ ਤਰ੍ਹਾਂ ਲਾਊਡ ਪਲੇ ਨਹੀਂ ਕਰ ਸਕਦੇ। ਉਹਦੇ ਬਾਅਦ ਸਾਡੀ ਈਆਰਬੀ ਨੰਬਰ ਚਾਰ ਜਿਹੜੀ ਮੌਕੇ ਤੇ ਗਈ ਸੀ, ਉੱਥੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜ- ਜਿਨ੍ਹਾਂ ਦਾ ਫੰਕਸ਼ਨ ਸੀ, ਉਹ ਮੁਲਾਜ਼ਮ ਨਾਲ ਉੱਥੇ ਉਹਨਾਂ ਨੇ ਅ, ਹੱਥਾਪਾਈ ਕੀਤੀ ਹੈ, ਝਗੜਾ ਕੀਤਾ। ਉਹਦੇ ਬਾਅਦ ਆਪਾਂ ਇਹਦੇ ਵਿੱਚ ਬੜਾ ਸਵਿਫਟਲੀ ਐਕਟ ਕਰਦੇ ਹੋਏ ਐਫ ਆਈ ਆਰ ਨੰਬਰ ਤੇਰਾਂ ਡਿਵੀਜ਼ਨ ਨੰਬਰ ਦੋ ਥਾਣੇ 'ਚ ਦਰਜ ਕੀਤੀ ਹੈ, ਅੰਡਰ ਸੈਕਸ਼ਨ ਇੱਕ ਸੌ ਬੱਤੀ, ਦੋ ਸੌ ਇੱਕੀ, ਤਿੰਨ ਸੌ ਇਕਵੰਜਾ ਤਿੰਨ, ਤਿੰਨ ਸੌ ਤਰਵੰਜਾ ਸੌਰੀ, ਇੱਕ ਸੌ ਇੱਕੀ ਇੱਕ, ਇਹ ਬੀਐਨਐਸ ਦੀ ਧਾਰਾ ਹੈ। ਇਹਦੇ ਪੈਰਲਲ ਜਿਹੜੀਆਂ ਆਈਪੀਸੀ ਦੀਆਂ ਧਾਰਾ ਹੈ, ਉਹ ਅ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਤਿੰਨ ਸੌ ਤੀਹ, ਇੱਕ ਸੌ ਉਣੰਜਾ, ਇੱਕ ਸੌ ਅਠਾਸੀ, ਪੰਜ ਸੌ ਛੇ ਜਿਹੜੀ ਆ ਉਹ ਆਈਪੀਸੀ ਦੀ ਹੈ। ਇਹਦੇ ਵਿੱਚ ਦੋ ਧਾਰਾਂ ਹੋਰ ਮੈਂ ਦੱਸਣੀ ਭੁੱਲ ਗਿਆ ਤੁਹਾਨੂੰ ਬੀਐਨਐਸ ਦੀ, ਇੱਕ ਸੌ ਨੱਬੇ ਤੇ ਦੋ ਸੌ ਤੇਈ। ਹੁਣ ਅ, ਇਹਦੇ ਵਿੱਚ ਆਪਾਂ ਮੁੱਢਲੇ ਤੌਰ ਤੇ ਇੱਕ ਮਾਨਵ ਮਹਾਜਨ ਹੈ, ਅ, ਪੁੱਤਰ ਵਿਨੇ ਮਹਾਜਨ, ਉਹਨੂੰ ਨਾਮਜ਼ਦ ਕੀਤਾ। ਇੱਕ ਇਹ ਰੀਨਾ ਗੁਲਸ਼ਨ ਦਾ ਜਿਹੜਾ ਮੈਨੇਜਰ ਹੈ ਉਹਨੂੰ, ਕਿਉਂਕਿ ਉਹਨਾਂ ਨੇ ਜਿਹੜੀ ਹੈ ਡੀਸੀ ਸਾਹਿਬ ਦੇ ਹੁਕਮ ਦੀ ਅਵਹੇਲਣਾ ਕੀਤੀ ਹੈ। ਇੱਕ ਮੈਂ- ਅ, ਉਹਦਾ ਮੈਨੇਜਰ ਤੇ ਪੰਜ ਅਣਪਛਾਤੇ ਬੰਦੇ ਜਿਹੜੇ ਆ ਉਹ ਨਾਮਜ਼ਦ ਕੀਤੇ ਆ। ਇਹਦੇ ਵਿੱਚ ਜਿਹੜੀ ਸਾਡੇ ਕੋਲ ਵੀਡੀਓ ਆਈ ਹੈ, ਉਹਦੇ ਵਿੱਚ ਤਕਰੀਬਨ ਪੰਜ ਤੋਂ ਛੇ ਬੰਦੇ ਆ ਜਿਹੜੇ ਉਹ ਮੁਲਾਜ਼ਮ ਨਾਲ ਅ, ਕੁੱਟਮਾਰ ਕਰ ਰਹੇ ਆ ਤੇ ਅ, ਉਸ ਬੇਸ ਤੇ ਆਪਾਂ ਇਹਨਾਂ ਨੂੰ ਨੋਮੀਨੇਟ ਕੀਤਾ। ਤੇ ਮੈਂ ਬੜਾ ਕਲੀਅਰਲੀ ਦੱਸ ਦੇਣਾ ਚਾਹੁੰਦਾ ਕਿ ਵੀ ਮੈਰਿਜ ਪੈਲੇਸਿਸ ਵਾਲਿਆਂ ਨੂੰ ਵੀ ਤੇ ਅਦਰਵਾਈਜ਼ ਵੀ ਜਿਹੜੇ ਲੋਕ ਅ, ਇਹ ਇਸ ਤਰ੍ਹਾਂ ਦੀ ਐਕਟੀਵਿਟੀ 'ਚ ਇਨਵੋਲਵ ਹੋ ਰਹੇ ਆ, ਕਿ ਵੀ ਜਿਹੜਾ ਵੀ ਬੰਦਾ ਮੁਲਾਜ਼ਮ ਨਾਲ ਬਦਤਮੀਜ਼ੀ ਕਰੂਗਾ ਜਾਂ ਮੈਨ ਹੈਂਡਲਿੰਗ ਕਰੂਗਾ, ਪੁਲਿਸ ਉਹਨੂੰ ਬਿਲਕੁਲ ਵੀ ਅ, ਛੱਡੂਗੀ ਨਹੀਂ। ਆਪਾਂ ਬਹੁਤ ਹੀ ਸਖਤ ਐਕਟ ਕਰਨਾ ਔਰ ਇਸ ਕੇਸ 'ਚ ਆਪਾਂ ਕੀਤਾ ਵੀ ਹੈ। ਐਂਡ ਇਹਦੇ 'ਚ ਵੀ have made special ਪਾਰਟੀਆਂ ਜਿਹੜੀਆਂ ਅਲੱਗ-ਅਲੱਗ ਜਗ੍ਹਾ ਰੇਡਸ ਵੀ ਕਰ ਰਹੀ ਹੈ ਤੇ ਆਪਾਂ ਵੀਡੀਓ ਦੇ ਆਧਾਰ ਤੇ ਬਾਕੀ ਬੰਦੇ ਵੀ ਵੈਰੀਫਾਈ ਕਰ ਰਹੇ ਹਾਂ। ਤੇ ਇਸ ਤਰ੍ਹਾਂ ਕੋਈ ਨਾ ਸੋਚੇ ਕਿ ਵੀ ਆਪਾਂ ਮੁਲਾਜ਼ਮ ਨੂੰ ਇੱਦਾਂ ਹੀ ਹੱਥ ਪਾ ਲਾਂਗੇ ਔਨ ਡਿਊਟੀ, ਉਹ ਆਪਾਂ ਨਹੀਂ ਹੋਣ ਦੇਣਾ ਤੇ ਆਪਾਂ ਬਹੁਤ ਹੀ ਸਖਤ ਕਾਰਵਾਈ ਕਰਾਂਗੇ। ਤੁਸੀਂ ਦੇਖ ਹੀ ਲਿਆ, ਅੱਗੇ ਇਹ ਤੋਂ ਜ਼ਿਆਦਾ ਹੋਰ ਵੀ ਅ, ਅਗਰ ਕੋਈ ਇਨਸੀਡੈਂਟ ਆਉਂਦਾ ਹੈ ਤਾਂ ਹੋਰ ਸਖਤ ਤੋਂ ਸਖਤ ਕਾਰਵਾਈ ਆਪਾਂ ਕਰਾਂਗੇ।
ਸਰ, ਇਹਨਾਂ ਵਿੱਚੋਂ ਕਿਸੇ ਨੂੰ ਗ੍ਰਿਫਤਾਰ ਵੀ ਕੀਤਾ ਜੀ ਅਜੇ ਤੱਕ?
ਜੀ, ਇਹਨਾਂ 'ਚੋਂ ਜਿਹੜਾ ਮੇਨ ਅਕਿਊਜ਼ ਹੈ, ਉਹਦੇ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਵੀ ਅ, ਅ, ਆਪਾਂ ਜਿਹੜੀ ਰੇਡਿੰਗ ਪਾਰਟੀਆਂ ਬਣਾਈਆਂ, ਉਹਨਾਂ ਦੇ ਆਪਾਂ ਅ, ਅ, ਮਗਰ ਆਪਾਂ ਪਾਰਟੀ ਜਿਹੜੀ ਆਪਣੀ ਲੱਗੀ ਹੋਈ ਹੈ ਤੇ ਆਪਾਂ ਜਲਦੀ ਉਹਨਾਂ ਨੂੰ ਅਰੈਸਟ ਕਰ ਲਾਂਗੇ।